Hello today Punjab weather ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕੀਤਾ ਜਾਂਦਾ ਹੈ। ਗੱਲ ਕਰਨ ਜਾ ਰਹੇ ਹਾਂ ਨੌਂ ਮਾਰਚ ਪੰਜਾਬ ਦੇ ਮੌਸਮ ਦੇ ਬਾਰੇ। ਅੱਜ ਦਾ ਮੌਸਮ ਕਿਸ ਤਰ੍ਹਾਂ ਜਿਹੜਾ ਪੰਜਾਬ ਦੇ ਵਿੱਚ ਬਣਿਆ ਰਹੇਗਾ, ਜਾਣਾਂਗੇ ਪੂਰੀ ਅਪਡੇਟ ਇਸ ਵੀਡੀਓ ਦੇ ਵਿੱਚ, ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਦਿਨ ਦੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਇਸ ਤਰ੍ਹਾਂ ਮਿਲਦੀ ਰਹੇ। ਤਾਂ ਜਿਵੇਂ ਕਿ ਫਿਲਹਾਲ ਆਪਾਂ ਪੰਜਾਬ ਦੀਆਂ ਜਿਹੜੀਆਂ ਲਾਈਵ ਸੈਟਲਾਈਟ ਤਸਵੀਰਾਂ ਉਹ ਦੇਖ ਸਕਦੇ ਹਾਂ। ਪੂਰੀ ਪੰਜਾਬ ਫਿਲਹਾਲ ਆਪਾਂ ਨੂੰ ਜਿਹੜਾ ਕਲੀਅਰ ਦੇਖਣ ਨੂੰ ਮਿਲ ਰਿਹਾ। ਪੱਛਮੀ ਸਿਸਟਮ ਜਿਹੜਾ ਪੰਜਾਬ ਕੰਨੀ ਜ਼ਰੂਰ ਵੱਧ ਰਿਹਾ, ਜਿਵੇਂ ਕਿ ਆਪਾਂ ਦੇਖ ਸਕਦੇ ਹਾਂ। ਇਹ ਆਪਾਂ ਨੂੰ ਦੁਪਹਿਰ ਦੇ ਟਾਈਮ ਪੰਜਾਬ ਦੇ ਉੱਤੇ ਹਮਲਾ ਕਰਦਾ ਹੋਇਆ ਦੇਖਣ ਨੂੰ ਮਿਲ ਸਕਦਾ, ਪੰਜਾਬ ਦੇ ਵਿੱਚ ਐਂਟਰ ਹੋਇਆ ਹੋਇਆ ਜਾਂ ਕਹਿ ਸਕਦੇ ਹਾਂ ਦੇਖਣ ਨੂੰ ਮਿਲੇਗਾ। ਸਭ ਤੋਂ ਪਹਿਲਾਂ ਜਿਹੜੇ ਜ਼ਿਲ੍ਹੇ ਪ੍ਰਭਾਵਿਤ ਹੋਣਗੇ ਉਹ ਇਹ ਜ਼ਿਲ੍ਹੇ ਨੇ, ਅਤੇ ਖਾਸ ਕਰਕੇ ਜਿਹੜੇ ਜ਼ਿਲ੍ਹਿਆਂ 'ਤੇ ਵੱਧ ਜ਼ੋਰ ਬਣਿਆ ਰਹੇਗਾ ਇਹ ਬੱਦਲਵਾਈ ਦਾ, ਉਹ ਹੈਗੇ ਨੇ ਉੱਤਰੀ ਜ਼ਿਲ੍ਹੇ। ਇਹ ਬੱਦਲਵਾਈ ਪੰਜਾਬ ਦੇ ਵਿੱਚ ਦੁਪਹਿਰ ਵੇਲੇ ਐਂਟਰ ਹੋ ਜਾਵੇਗੀ। ਸਾਫ਼ ਹੋਣ ਦੀ ਜਿਹੜੀ ਸੰਭਾਵਨਾ ਉਹ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਜਿਹੜੀ ਆ ਦੱਸ ਦੇਵਾਂਗੇ। ਜੇ ਗੱਲ ਕੀਤੀ ਜਾਵੇ ਅੱਜ ਦੇ ਟੈਂਪਰੇਚਰ ਦੀ, ਅੱਜ ਜਿਹੜਾ ਟੈਂਪਰੇਚਰ ਆ ਇਕੱਤੀ ਡਿਗਰੀ ਤੋਂ ਲੈ ਕੇ ਸੋਲਾਂ ਡਿਗਰੀ ਤੱਕ ਰਹੇਗਾ। ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਟੈਂਪਰੇਚਰ ਚੌ ਚੌਂਤੀ ਡਿਗਰੀ ਤੱਕ ਵੀ ਜਾ ਰਿਹਾ। ਗਿਆਰਾਂ ਮਾਰਚ ਨੂੰ ਪੰਜਾਬ ਦੇ ਵਿੱਚ ਮੀਂਹ ਵਾਲੀ ਬੱਦਲਵਾਈ ਜਿਹੜੀ ਆ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ। ਫਿਲਹਾਲ ਆ ਦੋ ਦਿਨ ਜਿਹੜੀ ਆ ਸੁੱਕੀ ਬੱਦਲਵਾਈ ਪੰਜਾਬ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੇਗੀ। ਮੀਂਹ ਦੇ ਅਸਾਰ ਜਿਹੜੇ ਨੇ ਕੁਛ ਜ਼ਿਲ੍ਹਿਆਂ 'ਤੇ ਬਣੇ ਰਹਿਣਗੇ। ਜੇਕਰ ਕੋਈ ਹੋਰ ਅਪਡੇਟ ਆਵੇਗੀ ਉਹਨੂੰ ਵੀ ਚੈਨਲ 'ਤੇ ਤੁਰੰਤ ਸ਼ੇਅਰ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।